ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜੋ ਕੱਲ੍ਹ ਫੈਸਲਾ ਕੀਤਾ ਨਾ, ਉਹ ਬੜਾ ਵਧੀਆ। ਉਹਨਾਂ ਨੇ ਕਿਹਾ ਕਿ ਇੱਕ ਹਰਜੀਤ ਨਾਮ ਦਾ ਨਿਹੰਗ ਬਾਣੇ ਦੇ ਵਿੱਚ ਇਹ ਬਹਿਰੂਪੀਆ ਸਿੱਖ ਹੈ, ਭਾਵ ਕਿ ਸਿੱਖੀ ਦੇ ਨਾਮ ਤੇ ਕਲੰਕ ਹੈ, ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਪਾਲਤੂ ਹੁੰਦੇ ਆ ਤੇ ਇਹ ਪਾਲੇ ਹੁੰਦੇ ਆ ਸਰਕਾਰਾਂ ਦੇ। ਜਿਸ ਤਰ੍ਹਾਂ ਸਾਧ ਲਾਣਾ ਸਿੱਖ ਕੌਮ ਦੇ ਚਿੱਟੀ ਸਿਉਂਕ ਜਿਹੜੀ ਪਾਲੀ ਕੌਮ ਦੀਆਂ ਜੜ੍ਹਾਂ 'ਚ ਬਹਿਣ ਵਾਸਤੇ, ਇਸੇ ਤਰ੍ਹਾਂ ਜਿਹੜੇ ਨਿਹੰਗ ਸਿੰਘ ਹੈ ਉਹਨਾਂ ਦਾ ਕਿਰਦਾਰ ਹੈ। ਅੱਜ ਵੀ ਬੜੇ ਬੜੇ ਵਧੀਆ ਕੰਮ ਨਿਹੰਗ ਸਿੰਘ ਕਰਦੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਉਹ ਨਿਹੰਗ ਬਾਣੇ ਵਿੱਚ ਹੀ ਰਹਿੰਦੇ ਸੀ। ਅੱਜ ਵੀ ਉਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਫੈਸਲਿਆਂ ਦੀਆਂ ਤੇ ਅਟਕ ਰਾਹ ਦੀਆਂ। ਉਹਨਾਂ ਕਿਹਾ ਸੀ, ਤੋਪ ਨਹੀਂ ਅਰਦਾਸ ਹੈ, ਸਤਿਗੁਰ ਦੀ ਬਖਸ਼ੀ ਪਾਸ ਹੈ। ਇਹ ਫੈਸਲਾ ਜਿਹੜਾ ਅਸੀਂ ਸਿੰਘ ਸਾਹਿਬ ਨੇ ਕੀਤਾ, ਇਹਦਾ ਅਸੀਂ ਸਵਾਗਤ ਕਰਦੇ ਹਾਂ ਕਿ ਇਹੋ ਜਿਹੇ ਬਹਿਰੂਪੀ ਜਿਹੜੇ ਕੌਮ ਦੇ ਨਾਮ ਤੇ ਕਲੰਕ ਨੇ, ਇਹਨਾਂ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਇਹਦੀਆਂ ਹਰਕਤਾਂ ਪਹਿਲਾਂ ਵੀ ਬਹੁਤ ਮਾੜੀਆਂ, ਕਈ ਧੀਆਂ ਭੈਣਾਂ ਇਲਜ਼ਾਮ ਲਾ ਚੁੱਕੀਆਂ ਕਿ ਇਹ ਬਹੁਤ ਗੰਦਾ ਬੰਦਾ ਹੈ ਤੇ ਇਹ ਗੰਦ ਸੀ। ਤੇ ਮੈਂ ਬੇਨਤੀ ਕਰਦਾ ਮੀਡੀਆ ਵਾਲਿਆਂ ਨੂੰ ਕਿ ਇਹੋ ਜਿਹੇ ਗੰਦ ਤੋਂ ਦੂਰ ਰਿਹਾ ਕਰੋ, ਕਿਉਂਕਿ ਗੰਦਗੀ ਲੱਗ ਜਾਈਏ ਤੇ ਛਿੱਟੇ ਪੈ ਜਾਂਦੇ ਹੁੰਦੇ ਨੇ। ਤੇ ਤੁਸੀਂ ਮੀਡੀਆ ਵਾਲੇ ਸਾਡੇ ਵੀਰ ਬੜੇ ਸਤਿਕਾਰਯੋਗ ਹੋ, ਤੁਹਾਡਾ ਬਹੁਤ ਸਤਿਕਾਰ ਹੈ, ਪਰ ਇਹੋ ਜਿਹੇ ਚਵਲਾਂ ਨੂੰ ਹਮੇਸ਼ਾ ਦੂਰ ਰੱਖਿਆ ਕਰੋ, ਕਿਉਂਕਿ ਇਹ ਕੋਹੜ ਨੇ ਸਿੱਖੀ ਦੇ ਨਾਂ ਤੇ। ਇਸ ਕਰਕੇ ਸਿੰਘ ਸਾਹਿਬ ਦਾ ਜਿਹੜਾ ਫੈਸਲਾ ਉਹਦਾ ਅਸੀਂ ਸਵਾਗਤ ਕਰਦੇ ਹਾਂ, ਸ਼ਲਾਘਾਯੋਗ ਹੈ। ਤੇ ਹੋਰ ਵੀ ਜਿਹੜੇ ਇਹੋ ਜਿਹੇ ਹੈ ਨਾ ਬਹਿਰੂਪੀਏ, ਉਹਨਾਂ ਨੂੰ ਪਹਿਚਾਣ ਕੇ ਉਹਨਾਂ ਦਾ ਪੱਕਾ ਇਲਾਜ ਕਰੋ ਕਿ ਇਹਨਾਂ ਦਾ ਸਿੱਖੀ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।